ਅਸਲਾਮੁ ਅਲੈਕੁਮ। ਉਮੀਦ ਕਰਨੀ ਹਾਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਗਿਆਨੀ ਸੰਤ ਸਿੰਘ ਮਸਕੀਨ ਅੱਜ ਦੀ ਕਥਾ ਦੇ ਵਿੱਚ ਕੁਦਰਤ ਦੇ ਕੁਝ ਅਜੂਬਿਆਂ ਦੇ ਬਾਰੇ ਗੱਲ ਕਰਨ ਦੇ ਨੇ। ਐਸੇ ਅਜੂਬੇ ਜਿਨ੍ਹਾਂ ਨੂੰ ਦੇਖ ਕੇ ਇਨਸਾਨੀ ਅਕਲ ਦੰਗ ਰਹਿ ਜਾਂਦੀ ਹੈ ਕਿ ਇਹ ਚੀਜ਼ਾਂ ਕਿਸ ਤਰ੍ਹਾਂ ਪੋਸੀਬਲ ਹੋ ਸਕਦੀਆਂ ਔਰ ਇਹ ਮੰਨਣੇ ਤੇ ਮਜਬੂਰ ਹੋ ਜਾਂਦੀ ਹੈ ਇਨਸਾਨੀ ਅਕਲ ਕਿ ਬੇਸ਼ੱਕ ਇਸ ਕਾਇਨਾਤ ਨੂੰ ਬਣਾਉਣ ਵਾਲੀ ਸਿਰਫ ਇੱਕ ਹੀ ਜ਼ਾਤ ਹੈ, ਵਾਹਿਗੁਰੂ ਰੱਬ ਤਾਲਾ ਦੀ। ਉਹੀ ਇਸ ਤਰ੍ਹਾਂ ਦੇ ਕਰਿਸ਼ਮੇ ਕਰ ਸਕਦਾ ਹੈ। ਸਭ ਕੁਝ ਉਹਦੇ ਇਖਤਿਆਰ 'ਚ ਹੈ, ਹੋਰ ਕਿਸੇ ਦੇ ਕੋਲ ਕੁਝ ਨਹੀਂ ਹੈਗਾ। ਅੱਜ ਦੀ ਕਥਾ ਦੇ ਵਿੱਚ ਅਸੀਂ ਉਹਨਾਂ ਅਜੂਬਿਆਂ ਦੇ ਬਾਰੇ ਜਾਣਾਂਗੇ। ਸੋ ਚੱਲ ਕੇ ਕਥਾ ਸੁਣਨੇ ਆ, ਫਿਰ ਕਰਨੇ ਆ ਉਸ ਤੇ ਵਿਚਾਰ।
ਮੈਂ ਪਰਸੋਂ ਪਿੰਗਲਵਾੜੇ ਇੱਕ ਅਜੂਬਾ ਦੇਖਿਆ, ਡਾਕਟਰ ਇੰਦਰਜੀਤ ਕੌਰ ਨੇ ਮੈਨੂੰ ਦਿਖਾਇਆ। ਕਹਿਣ ਲੱਗੇ, ਗਿਆਨੀ ਜੀ ਤੁਸੀਂ ਹਰ ਗੱਲ ਨੂੰ ਗਹਿਰਾਈ ਨਾਲ ਲੈਂਦੇ ਹੋ, ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦੀ ਹਾਂ, ਇਹਨੂੰ ਦੇਖੋ। ਮੈਂ ਕਿਹਾ ਕੋਈ ਇਸ ਤਰ੍ਹਾਂ ਦੀ ਚੀਜ਼ ਹੈ ਤੇ ਫਿਰ ਜ਼ਰੂਰ ਦੇਖਦੇ ਹਾਂ। ਇੱਕ ਬੱਚਾ ਹੈ, ਅੰਦਾਜ਼ਨ ਢਾਈ ਤਿੰਨ ਸਾਲ ਦਾ ਹੈ। ਸਾਰੇ ਸੱਜਣ ਮਿੱਤਰ ਨਾਲ ਸਨ, ਅਸੀਂ ਸਾਰੇ ਹੀ ਗਏ। ਧੜ ਇੱਕੋ ਹੀ ਹੈ, ਬਾਹਾਂ ਦੋ ਨੇ, ਲੱਤਾਂ ਦੋ ਨੇ, ਪੇਟ ਵੀ ਇੱਕ ਹੈ, ਪਸਲੀਆਂ ਵੀ ਇੱਕ ਨੇ, ਪਰ ਮੋਢੇ ਦੇ ਉੱਤੇ ਲੱਗੇ ਸਿਰ ਦੋ ਨੇ। ਦੋ ਦੋਵੇਂ ਸਿਰ ਪੂਰਾ ਕੰਮ ਕਰਦੇ ਨੇ, ਦੋਹਾਂ ਦੇ ਦਿਮਾਗ ਅਲੱਗ-ਅਲੱਗ ਨੇ। ਅਜੂਬਾ ਹੈ, ਦੋਹਾਂ ਸਿਰਾਂ ਦੇ ਵਿੱਚ ਦਿਮਾਗ ਅਲੱਗ-ਅਲੱਗ, ਪਰ ਉਹਨਾਂ ਦਿਮਾਗ ਉਹ ਦੋ ਸਿਰਾਂ ਦੀਆਂ ਲੱਤਾਂ ਦੋ ਸਾਂਝੀਆਂ ਨੇ। ਦੋ ਸਿਰਾਂ ਦਾ, ਦੋ ਦਿਮਾਗਾਂ ਦਾ ਪੇਟ ਇੱਕੋ ਹੀ ਹੈ, ਸਾਂਝਾ ਹੈ। ਦੋ ਦਿਮਾਗ, ਦੋ ਸਿਰਾਂ ਦੀਆਂ ਬਾਹਾਂ ਦੋ ਹੀ ਨੇ, ਸਾਂਝੀਆਂ ਨੇ। ਪਰ ਆਪ ਸੁਣ ਕੇ ਹੈਰਾਨ ਹੋਵੋਗੇ, ਦੋ ਦਿਮਾਗ, ਦੋ ਸਿਰਾਂ ਦਾ ਦਿਲ ਇੱਕੋ ਹੀ ਹੈ, ਸਾਂਝਾ ਹੈ। ਦਿਲ ਦੋ ਨਹੀਂ ਨੇ, ਪੇਟ ਦੋ ਨਹੀਂ ਨੇ, ਲੱਤਾਂ ਦੋ, ਬਾਹਾਂ ਦੋ, ਪਰ ਮੋਢੇ ਦੇ ਉੱਤੇ ਪੂਰਨ ਕੰਮ ਕਰਦੇ ਹੋਏ, ਬੋਲਦੇ ਹੋਏ ਦੋ ਸਿਰ। ਮੈਂ ਕਿਧਰੇ ਕਹਿ ਦਿੱਤਾ ਥੋੜ੍ਹਾ ਜਿਹਾ ਬਾਹਰ ਲਿਆ ਹੋਇਆ, ਉਹਨਾਂ ਦੋ ਸਿਰਾਂ ਦਾ ਉਹਨਾਂ ਦੇ ਨਾਂ ਵੀ ਰੱਖਿਆ ਹੋਇਆ, Sona ਤੇ mohana। ਜਦੋਂ ਸੋਹਣਾ ਕਰਕੇ ਬੁਲਾਉਂਦੀਆਂ ਨੇ ਤਾਂ ਇੱਕ ਸਿਰ ਸਾਹਮਣੇ ਦੇਖਣ ਲੱਗ ਪੈਂਦਾ, ਜਦ mohana ਕਰਕੇ ਆਵਾਜ਼ ਮਾਰਦੀ ਤਾਂ ਦੂਜਾ, ਕਿਉਂਕਿ ਦਿਮਾਗ ਅਲੱਗ ਅਲੱਗ ਹੈ, ਦਿਮਾਗ ਅਲੱਗ ਅਲੱਗ ਹੈ, ਜ਼ਬਾਨ ਅਲੱਗ ਅਲੱਗ ਹੈ, ਅੱਖਾਂ ਦੋਹਾਂ ਦੀਆਂ ਅਲੱਗ ਅਲੱਗ ਨੇ, ਕੰਨ ਦੋਹਾਂ ਦੇ ਅਲੱਗ ਅਲੱਗ ਨੇ, ਪੂਰਾ ਸਿਰ ਅਲੱਗ ਅਲੱਗ ਹੈ ਔਰ ਕੰਮ ਕਰ ਰਿਹਾ ਹੈ, ਔਰ ਦੋਵੇਂ ਸਿਰ ਬਰਾਬਰ ਨੇ। ਇੱਕ ਢਾਈ ਤਿੰਨ ਸਾਲ ਦੇ ਬੱਚੇ ਦੇ ਜੋ ਸਿਰ ਹੋਣੇ ਚਾਹੀਦੇ ਨੇ ਉਤਨੇ ਹੀ ਨੇ। ਹੈਰਾਨਗੀ, ਪੇਟ ਇੱਕੋ ਹੈ, ਦੋਹਾਂ ਦਾ ਪੇਟ ਇੱਕੋ ਹੈ, ਦੋਹਾਂ ਦਾ ਦਿਲ ਇੱਕੋ ਹੈ।
ਮੈਂ ਕਿਹਾ ਹੁਣ ਇਹ ਵੱਡੇ ਹੋਏ, ਕਿਉਂਕਿ ਇਸ ਤਰ੍ਹਾਂ ਮੈਂ ਇੱਕ ਜਰਮਨ ਦੇ ਵਿੱਚ ਲੜਕੀ ਦੇਖੀ ਹੈ ਇਸੇ ਤਰ੍ਹਾਂ, ਪਰ ਉਹਦੇ ਨਾਲ ਅਜੂਬਾ ਇਹ ਹੈ, ਲੱਤਾਂ ਉੱਥੇ ਚਾਰ ਨੇ, ਬਾਹਾਂ ਵੀ ਚਾਰ ਨੇ, ਧੜ ਦੋ ਚੰਬੜੇ ਹੋਏ ਨੇ। ਡਾਕਟਰਾਂ ਨੇ ਕਿਹਾ ਜੇ ਆਪਰੇਸ਼ਨ ਕਰਕੇ ਅਲੱਗ ਕੀਤਾ ਦੋਵੇਂ ਮਰ ਜਾਣਗੀਆਂ, ਦੋਵੇਂ ਮਰ ਜਾਣਗੀਆਂ, ਇਸ ਵਾਸਤੇ ਆਪਰੇਸ਼ਨ ਨਹੀਂ। ਨੌਜਵਾਨ ਹੋ ਗਈਆਂ ਨੇ, ਦੋਵੇਂ ਫੈਸਲਾ ਕਰ ਲੈਂਦੀਆਂ ਨੇ, ਜਦ ਚੱਲਣਾ ਨਾ ਕਿਧਰੇ, ਸ਼ਾਪਿੰਗ ਕਰਨ ਆਪ ਜਾਂਦੀਆਂ ਨੇ, ਸਮਾਨ ਲੈਣ ਆਪ ਜਾਂਦੀਆਂ ਨੇ। ਡਿਸਕਵਰੀ ਚੈਨਲ ਨੇ ਉਹਨਾਂ ਨੂੰ ਪੂਰਨ ਤੌਰ ਤੇ ਦਿਖਾਇਆ ਹੈ। ਮੈਨੂੰ ਦਿਖਾਉਣ ਵਾਸਤੇ ਇੱਕ ਸੱਜਣ ਮਿੱਤਰ ਲੈ ਗਏ, ਕਹਿਣ ਲੱਗੇ ਤੁਹਾਡੀ ਇੱਕ ਕਥਾ ਬਣੇਗੀ, ਚੱਲ ਕੇ ਤੁਹਾਨੂੰ ਇੱਕ ਕਥਾ ਦਿਖਾ ਲਿਆਉਂਦੇ ਹਾਂ। ਮੈਨੂੰ ਇੰਝ ਕਹਿਣ ਲੱਗੇ। ਔਰ ਗਜ਼ਬ ਦੀ ਗੱਲ, ਜਦ ਮੈਨੂੰ ਲੈ ਗਏ ਤੇ ਉਹ ਸ਼ਾਪਿੰਗ ਕਰਨ ਗਈਆਂ ਸਨ। ਕਹਿਣ ਲੱਗੇ ਕੋਈ ਨਹੀਂ, ਦੂਰ ਨਹੀਂ ਜਾ ਸਕਦੀਆਂ, ਨੇੜੇ ਜਿਹੜਾ ਸ਼ਾਪਿੰਗ ਹਾਲ ਹੈ, ਬਹੁਤ ਵੱਡੀ ਮਾਲ ਹੈ, ਉਹਦੇ 'ਚ ਗਈਆਂ ਨੇ। ਗਏ ਉਹ ਦੋਵੇਂ ਆਪਸ ਵਿੱਚ ਫੈਸਲਾ ਕਰ ਲੈਂਦੀਆਂ ਨਾ, ਜਿਸ ਨੇ ਆਪਣੇ ਦੋਹਾਂ ਪੈਰਾਂ ਦੀ ਵਰਤੋਂ ਕਰਨੀ ਹੋਵੇ ਨਾ, ਫਿਰ ਦੂਜੀ ਆਪਣੇ ਪੈਰਾਂ ਨੂੰ ਉੱਚਾ ਕਰ ਲੈਂਦੀ ਹੈ, ਔਰ ਪੂਰਾ ਵਜ਼ਨ ਇੱਕ ਨੂੰ ਢੋਣਾ ਪੈਂਦਾ। ਕਿਉਂ? ਇੱਕ ਦਾ ਮੂੰਹ ਇਸ ਪਾਸੇ, ਇੱਕ ਦਾ ਮੂੰਹ ਇੱਕ ਪਾਸੇ, ਦੋਹਾਂ ਦੀ ਪਿੱਠ ਜੁੜੀ ਹੋਈ ਹੈ। ਦਿਸ਼ਾਵਾਂ ਵਿਰੋਧੀ ਨੇ, ਦੋਹਾਂ ਦੀਆਂ ਦਿਸ਼ਾਵਾਂ ਵਿਰੋਧੀ ਨੇ, ਤਾਂ ਦੋਵੇਂ ਪਾਸੇ ਅਗਰ ਉਹ ਚੱਲਣਾ ਚਾਹਣ ਤਾਂ ਕਿਵੇਂ ਚੱਲਣਗੇ? ਇੱਕ ਸੱਜੇ ਜਾਵੇ, ਇੱਕ ਖੱਬੇ। ਤਾਂ ਦੋਹਾਂ ਕੋਲ ਦਿਮਾਗ ਹੈ, ਦੋਹਾਂ ਕੋਲ ਆਪਣਾ ਆਪਣਾ ਦਿਲ ਹੈ, ਫੈਸਲਾ ਕਰ ਲੈਂਦੀਆਂ ਨੇ, ਮੈਂ ਚੱਲਣਾ ਹੈ ਤੇ ਹੁਣ ਤੂੰ ਪੈਰ ਜ਼ਰਾ ਜ਼ਮੀਨ ਤੋਂ ਉੱਚੇ ਕਰ ਲੈ, ਮੇਰੇ ਦੋ ਪੈਰਾਂ ਦੇ ਉੱਤੇ ਤੇਰਾ ਵਜ਼ਨ ਆ ਜਾਏਗਾ, ਚੱਲਦੇ। ਇਸ ਤਰ੍ਹਾਂ ਚੱਲਦੀਆਂ ਨੇ। ਜਰਮਨ ਦੇ ਵਿੱਚ ਇਹ ਅਜੂਬਾ। ਪਰ ਇਹ ਦੱਸਿਆ ਡਾਕਟਰ ਇੰਦਰਜੀਤ ਕੌਰ ਨੇ, ਕਿਸੇ ਡਰਾਈਵਰ ਦਾ ਲੜਕਾ ਹੈ, ਦੋਵੇਂ ਲੜਕੇ ਹੀ ਨੇ, ਬਾਡੀ ਜੋ ਇੱਕੋ ਹੀ ਹੈ, ਦਿੱਲੀ ਦੇ ਕਿਸੇ ਡਰਾਈਵਰ ਦਾ ਬੱਚਾ ਇੱਥੇ ਹੀ ਛੋੜ ਗਿਆ। ਇਸ ਵਾਸਤੇ ਕਹਿੰਦਾ ਘਰ ਦੇ ਵਿੱਚ ਹਰ ਵਕਤ ਭੀੜ ਬਣੀ ਰਹਿੰਦੀ ਸੀ, ਹਰ ਵਕਤ ਭੀੜ, ਸਾਨੂੰ ਸੰਭਾਲਣੀ ਔਖੀ ਹੈ, ਗਰੀਬ ਆਦਮੀ ਹਾਂ, ਕੰਮਕਾਰ ਤੇ ਜਾਣਾ ਹੁੰਦਾ, ਹਰ ਵਕਤ ਭੀੜ ਬਣੀ ਰਹਿੰਦੀ ਸੀ। ਦੇਖੀਏ ਦੇਖੀਏ, ਧੜ ਇੱਕ ਹੈ, ਦਿਲ ਇੱਕ ਹੈ, ਪੈਰ ਦੋ ਨੇ, ਬਾਹਾਂ ਦੋ ਨੇ, ਪੂਰਾ ਸਰੀਰ ਇੱਕੋ ਹੈ, ਪਰ ਸਿਰ ਦੋ ਨੇ, ਪਰ ਦੋਵੇਂ ਸਿਰ ਪੂਰਾ ਕੰਮ ਕਰਦੇ ਨੇ, ਪੂਰਾ ਕੰਮ ਕਰਦੇ ਨੇ। ਮੈਂ ਥੋੜ੍ਹਾ ਜਿਹਾ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਨਾਲ ਦੇ ਇੱਕ ਹੋਰ ਸੱਜਣ ਨੇ, ਹੁਣ ਅਸੀਂ ਓਪਰੇ ਜਿਹਾ ਬੰਦੇ ਦੋਵੇਂ ਹੀ ਰੋਣ ਲੱਗ ਪਏ। ਉਹ ਡਾਕਟਰ ਸਾਹਿਬਾਂ ਨੇ ਚੁੱਕ ਲਿਆ, ਠੀਕ ਚੁੱਪ ਕਰ ਗਏ, ਕਿਉਂਕਿ ਉਹ ਰੋਜ਼ ਉਹਨਾਂ ਨਾਲ ਪਿਆਰ ਕਰਦੀਆਂ ਨੇ। ਇੱਕ ਦਫਾ ਤੇ ਉਹਨਾਂ ਕੋਲ ਜ਼ਰੂਰ ਜਾਂਦੀਆਂ ਨੇ ਉਹਦਾ ਹਾਲ ਚਾਲ ਪੁੱਛਣ ਵਾਸਤੇ। ਨਾਮ ਵੀ ਬੜਾ ਗਜ਼ਬ ਦਾ ਰੱਖ ਦਿੱਤਾ, Sona ਤੇ mohana।
ਕਹਿਣ ਲੱਗੇ ਕੁਦਰਤ ਦਾ ਅਜੂਬਾ ਹੈ, ਅਜੂਬਾ ਹੈ। ਦਿਮਾਗ ਅਲੱਗ-ਅਲੱਗ ਨੇ ਤੇ ਹੁਣ ਇੱਕ ਦਿਮਾਗ ਨਾਲ ਕੁਝ ਫੈਸਲਾ ਕਰੇ, ਦੂਜਾ ਕੁਝ ਫੈਸਲਾ ਕਰੇ, ਇਹ ਕਿਵੇਂ ਗੱਲ ਹੋਏਗੀ? ਕਿਉਂਕਿ ਸਰੀਰ ਇੱਕੋ ਹੈ, ਬਾਹਾਂ ਦੋ ਨੇ, ਪੈਰ ਦੋ ਨੇ। ਕਦੀ ਕਦੀ ਪ੍ਰਕਿਰਤੀ 'ਚ ਅਜੂਬੇ ਆਉਂਦੇ ਨੇ, ਅਜੂਬੇ, ਗਜ਼ਬ ਦੇ ਕਰਿਸ਼ਮੇ ਹੁੰਦੇ ਨੇ। ਰਾਤ ਕਰਨਾਲ ਤੋਂ ਮੈਨੂੰ ਫੋਨ ਆਈ, ਚਲੋ ਮੈਂ ਇਸੇ ਤੁਹਾਡਾ ਟਾਈਮ ਨਾ ਜ਼ਾਇਆ ਕਰਾਂ। ਉਸ ਸੱਜਣ ਨੂੰ ਮੈਂ ਅਲਵਰ ਸਮਾਗਮ ਤੇ ਦੇਖਿਆ ਸੀ, ਨੇਤਰ ਉਸਦੇ ਦੋਵੇਂ ਚਲੇ ਗਏ, ਇੱਕ ਸਾਲ ਲਈ ਬਿਲਕੁਲ ਅੰਧਾ ਹੋ ਗਿਆ, ਲਾਠੀ ਦੇ ਸਹਾਰੇ ਤੇ ਚੱਲਦਾ ਸੀ। ਇਲਾਜ ਇੱਕ ਸਾਲ ਦੇ ਚ ਉਸਨੇ ਬੜਾ ਕਰਾਇਆ, ਭਾਰਤ ਦੇ ਚ ਕੋਈ ਵੱਡਾ ਆਈ ਹਸਪੀਟਲ ਉਸਨੇ ਛੱਡਿਆ ਨਹੀਂ, ਸੰਪੰਨ ਘਰਾਣੇ ਦਾ ਹੈ, ਖੂਬ ਪੈਸਾ ਖਰਚ ਕੀਤਾ, ਨਹੀਂ ਹੋਇਆ ਠੀਕ, ਅੱਖਾਂ ਨਹੀਂ ਆਈਆਂ। ਉਹਦੇ ਆਪਣੇ ਕਹੇ ਮੁਤਾਬਕ ਜ਼ਾਰੋ ਜ਼ਾਰ ਰੋ ਪੈਂਦਾ, ਕਹਿੰਦਾ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਇਆ, ਬਾਣੀਆਂ ਮੈਨੂੰ ਕੰਠ ਸਨ, ਇਸ਼ਨਾਨ ਕਰਕੇ ਮੈਂ ਪਰਕਰਮਾ 'ਚ ਬੈਠ ਜਾਂਦਾ ਸੀ, ਉੱਚੀ ਉੱਚੀ ਸੁਰ ਨਾਲ ਬਾਣੀ ਪੜ੍ਹਦਾ ਸੀ, ਔਰ ਮੈਂ ਅਕਸਰ ਰਾਤ ਦੇ ਬਾਰਾਂ ਵਜੇ ਬੈਠਦਾ ਸੀ, ਸਵੇਰੇ ਤੱਕ ਪੜ੍ਹਦਾ ਹੀ ਰਹਿੰਦਾ ਸੀ, ਪੜ੍ਹਦਾ ਹੀ ਰਹਿੰਦਾ ਸੀ। ਕਹਿੰਦਾ ਅੱਠ ਦਿਨ ਬਾਅਦ ਮੈਂ ਦੇਖ ਕੇ ਦੰਗ ਰਹਿ ਗਿਆ, ਮੈਨੂੰ ਸਰੋਵਰ ਦੇ ਦਰਸ਼ਨ ਹੋਣ ਲੱਗ ਪਏ, ਮੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪਏ। ਰਾਤ ਨੂੰ ਉਸਨੇ ਫੋਨ ਮੈਨੂੰ ਜ਼ਰੂਰ ਕੀਤਾ ਸੀ, ਅਸੀਂ ਕਾਰ ਤੇ ਚੱਲ ਰਹੇ ਹਾਂ ਰਾਤ ਨੂੰ ਹੀ। ਮੈਂ ਕਿਹਾ ਅੱਛਾ ਮੈਂ ਸਵੇਰੇ ਉਡੀਕ ਕਰਾਂਗਾ, ਸਿੱਧੇ ਆਪਣੇ ਕੋਲ ਹੀ ਆ ਜਾਣਾ। ਪਰ ਪਹੁੰਚੇ ਨਹੀਂ ਸਨ, ਸ਼ਾਇਦ ਸੰਗਤ ਵਿੱਚ ਬੈਠੇ ਹੁਣ ਆ ਗਏ ਤੇ ਕਹਿ ਨਹੀਂ ਸਕਦਾ, ਉੱਥੇ ਟਿਕਾਣੇ ਤੇ ਨਹੀਂ ਪਹੁੰਚੇ। ਇਸ ਤਰ੍ਹਾਂ ਦੇ ਕਰਿਸ਼ਮੇ ਕਦੀ ਕਦੀ ਨੇਚਰ ਦੇ ਵਿੱਚ, ਪ੍ਰਕਿਰਤੀ ਦੇ ਜੋ ਪ੍ਰਗਟ ਹੁੰਦੇ ਨੇ, ਕਰਤੇ ਪੁਰਖ ਦੀਆਂ ਵਡਿਆਈਆਂ। ਕਹਿਣਾ ਪੈਂਦਾ ਕੀ ਉਹਦੇ ਘਰ ਦੇ ਵਿੱਚ ਕੀ ਨਹੀਂ ਹੈ, ਘਰ ਤਾਂ ਤੇਰੇ ਸਭ ਕੁਛ ਹੈ, ਪਰ ਇੱਕ ਸ਼ਰਤ ਹੈ, ਜਿਸ ਦੇ ਜਿਹਨੂੰ ਦੇ, ਜਿਸ ਦੇ ਸੋ ਪਾਏ, ਹੋਰ ਕੋਈ ਦੇਣ ਵਾਲਾ ਵੀ ਨਹੀਂ ਹੈ। ਦਾਤੇ ਦਾਤ ਰੱਖੀ ਹੱਥ ਆਪਣੇ, ਉਹਨੇ ਆਪਣੇ ਹੱਥ 'ਚ ਰੱਖੀ, ਮੈਂ ਹੀ ਵੰਡਾਂਗਾ, ਦੂਜਾ ਨਹੀਂ, ਦੂਜਾ ਨਹੀਂ, ਮੈਂ ਆਪਣੇ ਹੱਥਾਂ ਨਾਲ ਦਿਆਂਗਾ। ਤੇ ਜਦ ਉਸਨੇ ਆਪਣੇ ਹੱਥਾਂ ਨਾਲ ਦੇਣੀ ਹੈ ਤੇ ਇਹ ਕਹਿਣਾ ਫਲਾਣੇ ਬਾਬਿਆਂ ਕੋਲ ਇਹ ਲੱਭ ਪਿਆ, ਫਲਾਣੇ ਬਾਬਿਆਂ ਕੋਲ ਇਹ ਮਿਲ ਗਿਆ, ਇਸ ਤੋਂ ਵੱਡੀ ਹੋਰ ਕਿਹੜੀ ਅਗਿਆਨਤਾ ਹੋਵੇਗੀ? ਜਾਂ ਫਿਰ ਇਹਨਾਂ ਪੰਕਤੀਆਂ ਨੂੰ ਨਾ ਪੜ੍ਹੋ, ਹੋਰ ਪੰਕਤੀਆਂ ਵੀ ਤੁਹਾਨੂੰ ਸੁਣਾਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ। ਬੜੇ ਧਿਆਨ ਨਾਲ ਸੁਣਨਾ, ਮਤਾਂ ਕਿਧਰੇ ਤੁਸੀਂ ਸਮਝੋ ਕਿਸੇ ਹੋਰ ਦੇ ਹੱਥ ਦੇ ਵਿੱਚ ਵੀ ਕੁਛ ਹੈ।
ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਉਹੀ ਕਰਦਾ ਹੈ, ਉਹੀ ਕਰਤਾ ਹੈ, ਉਹੀ ਕਾਰਨ ਹੈ। ਸਭ ਕਰੇ ਕਰਾਇਆ, ਜਰਾ ਮਰਾ ਸਿਰਤ ਸਾਪ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਜਨਮ ਮਰਨ, ਕੋਈ ਸਰਾਪ, ਕੋਈ ਦੁੱਖ, ਕੋਈ ਤਕਲੀਫ, ਕੋਈ ਵਿਪਤਾ, ਇਹ ਕੋਈ ਕਿਸੇ ਨੂੰ ਨਹੀਂ ਲਾ ਸਕਦਾ। ਉਹਨੇ ਇੱਕ ਵਿਧਾਨ ਬਣਾਇਆ ਹੋਇਆ, ਉਸ ਵਿਧਾਨ ਦੇ ਮੁਤਾਬਕ ਇਹ ਸਭ ਕੁਝ ਉਸੇ ਤੋਂ ਹੀ ਆਉਂਦਾ। ਫਲਾਣੇ ਨੇ ਮੇਰੇ ਤੇ ਜਾਦੂ ਟੋਣਾ ਕਰ ਦਿੱਤਾ ਜੀ, ਫਲਾਣੇ ਤੇ ਮੇਰੇ ਤਾਂ ਮੈਂ ਉਹਨਾਂ ਨੂੰ ਕਹਿਣਾ ਹੁੰਦਾ, ਤੂੰ ਜਾਦੂ ਟੋਣੇ ਦਾ ਪੁਜਾਰੀ ਹੈ, ਗੁਰੂ ਦਾ ਪੁਜਾਰੀ ਨਹੀਂ ਹੈ। ਤੇ ਜੇ ਜਾਦੂ ਟੋਣੇ ਨੇ ਤੇਰੇ ਤੇ ਕੁਝ ਕਰ ਦਿੱਤਾ ਤਾਂ ਉਹਨਾਂ ਕੋਲ ਜਾ, ਫਿਰ ਉੱਥੇ ਹੀ ਫਰਿਆਦ ਕਰ, ਫਿਰ ਫਿਰ ਇੱਥੇ ਆਉਣ ਦਾ ਕੀ ਮਤਲਬ ਹੈ? ਕੋਈ ਜਾਦੂ ਟੋਣਾ ਨਹੀਂ ਤੇਰੇ ਤੇ, ਕੋਈ ਜਾਦੂ ਟੋਣਾ ਨਹੀਂ। ਸਰਾਪ ਵੀ ਉਦੋਂ ਲੱਗਦਾ ਹੈ, ਦੁੱਖ ਵੀ ਉਦੋਂ ਲੱਗਦਾ ਹੈ ਜਦ ਕਰਮਾਂ ਅਨੁਸਾਰ ਐਸਾ ਮਾਹੌਲ ਬਣ ਜਾਂਦਾ ਹੈ, ਪ੍ਰਭੂ ਮਾਹੌਲ ਬਣਾ ਦਿੰਦਾ ਹੈ, ਮਿਲਦੇ ਨੇ ਦੁੱਖ, ਮਿਲਦੇ ਨੇ ਦੁੱਖ। ਉਹਦਾ ਬਣਾਇਆ ਹੋਇਆ ਵਿਧਾਨ ਹੈ। ਅੱਜ ਇਹ ਫੈਸਲਾ ਕਰ ਲੈਣਾ, ਮੇਰੇ ਕੋਲ ਦੁੱਖ ਹੈ, ਮੇਰੇ ਕਰਮਾਂ ਤੋਂ ਬਿਨਾਂ ਪ੍ਰਭੂ ਨੇ ਮੈਨੂੰ ਨਹੀਂ ਦਿੱਤਾ ਔਰ ਕੋਈ ਮੇਰੇ ਤੇ ਜਾਦੂ ਟੋਣਾ ਨਹੀਂ ਕਰ ਸਕਦਾ। ਪੰਕਤੀਆਂ ਮੈਂ ਫਿਰ ਤੁਹਾਨੂੰ ਸੁਣਾ ਦਿਆਂ, ਜ਼ਿੰਦਗੀ ਭਰ ਚੇਤੇ ਰੱਖਣੀਆਂ। ਭਾਈ ਰੇ, ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪਹਿਲੇ ਪਾਤਸ਼ਾਹ ਜੀ ਦੀ ਇਹ ਵਾਕ ਨੇ। ਭਾਈ ਰੇ ਮਤ ਕੋਈ ਜਾਣੋ ਅਵਰ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ, ਜਰਾ ਮਰਾ ਤਾਪ ਸਿਰਤ ਸਾਪ, ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਉਹ ਮੇਰਾ ਬਾਬੁਲ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਸਰਵ ਸ਼ਕਤੀਮਾਨ ਹੈ, ਉਹ ਕਰਤਾ ਵੀ ਹੈ, ਉਹ ਕਾਰਨ ਵੀ ਹੈ, ਉਹ ਆਪਣੀ ਕ੍ਰਿਤ ਦੇ ਵਿੱਚ ਰਮਿਆ ਹੋਇਆ ਹੈ, ਪੂਰਿਆ ਹੋਇਆ ਹੈ, ਇਸ ਵਾਸਤੇ ਸਮਰੱਥ ਹੈ ਉਹ ਮੇਰਾ ਬਾਬੁਲ ਮਹਾਨ ਹੈ।
ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਜਿਹੜੀ ਸੀਗੀ, ਇਹ ਹਰ ਮਨੁੱਖ ਨੂੰ ਸੁਣਨੀ ਚਾਹੀਦੀ ਹੈ, ਕਿਉਂਕਿ ਇਹ ਕਥਾ ਸੁਣ ਕੇ ਤੁਹਾਡਾ ਈਮਾਨ ਤਾਜ਼ਾ ਹੋ ਜਾਂਦਾ ਹੈ, ਰੱਬ ਦੇ ਉੱਤੇ ਤੁਹਾਡਾ ਯਕੀਨ ਜਿਹੜਾ ਹੋਰ ਪੁਖਤਾ ਹੋ ਜਾਂਦਾ ਹੈਗਾ ਵੈ। ਕਿਉਂਕਿ ਜਿਹੜੇ ਉਹਨਾਂ ਨੇ ਅਜੂਬਿਆਂ ਦੀ ਗੱਲ ਕੀਤੀ, ਇਹ ਇਨਸਾਨੀ ਅਕਲ ਉੱਥੇ ਜਾ ਕੇ ਹੈਰਾਨ ਹੋ ਜਾਂਦੀ ਹੈ, ਦੰਗ ਰਹਿ ਜਾਂਦੀ ਹੈ ਕਿ ਇਹ ਚੀਜ਼ਾਂ ਕਿਸ ਤਰ੍ਹਾਂ ਪੋਸੀਬਲ ਹੈ ਕਿ ਇੱਕ ਧੜ ਹੋਵੇ, ਦੋ ਸਿਰ ਹੋਣ, ਦੋ ਹੀ ਲੱਤਾਂ ਤੇ ਦੋ ਹੀ ਬਾਹਾਂ ਤੇ ਇੱਕ ਹੀ ਦਿਲ, ਹਰ ਚੀਜ਼ ਬਾਕੀ ਇੱਕ ਇਨਸਾਨੀ ਬੱਚੇ ਵਰਗੀ ਹੈ, ਲੇਕਿਨ ਉਹਦੇ ਉੱਤੇ ਸਿਰ ਜਿਹੜੇ ਆ ਉਹ ਦੋ ਲੱਗੇ ਆ, ਦਿਮਾਗ ਵੀ ਦੋ ਹੈ, ਸੋਚਦੇ ਵੀ ਦੋ ਅੰਦਾਜ਼ ਦੇ ਨਾਲ ਹੈ। ਇਹ ਕਿੰਨੀ ਹੈਰਾਨ ਕਰ ਦੇਣੇ ਵਾਲੀ ਗੱਲ ਹੈਗੀ ਹੈ ਕਿ ਇਹ ਕਿਸ ਤਰ੍ਹਾਂ ਪੋਸੀਬਲ ਹੋ ਸਕਦਾ ਹੈ। ਫਿਰ ਜਿਹੜੀ ਉਹਨਾਂ ਨੇ ਉਹ ਬੱਚੀਆਂ ਦੇ ਬਾਰੇ ਦੱਸਿਆ ਕਿ ਜਿਹੜੀਆਂ ਜਿਹਨੇ ਉਹਨਾਂ ਦੇ ਧੜ ਵੀ ਦੋ ਸੀਗੇ, ਪੈਰ ਵੀ ਦੋ ਦੋ, ਬਾਜ਼ੂ ਵੀ ਦੋ ਦੋ, ਸਿਰ ਵੀ ਉੱਤੇ ਦੋ, ਜਦ ਕਿ ਉਹਨਾਂ ਦੇ ਜਿਹੜੇ ਪਿੱਛਿਓਂ ਕਮਰ ਸੀਗੀ, ਜਿਹੜੀ ਪਿੱਠ ਸੀ, ਉਹ ਜੁੜੀ ਸੀ ਔਰ ਉਹ ਸੀਗੀਆਂ ਵੀ ਫਿਰ ਮੁਖਾਲਿਫ ਦਿਸ਼ਾ ਦੇ ਵਿੱਚ ਕਿ ਇੱਕ ਦਾ ਮੂੰਹ ਇੱਧਰ ਤੇ ਇੱਕ ਦਾ ਇੱਧਰ।
ਇਹ ਚੀਜ਼ਾਂ ਜਿਹੜੀਆਂ ਮੈਂ ਇੱਥੇ ਆ ਕੇ ਇਨਸਾਨੀ ਅਕਲ ਜਿਹੜੀ ਹੈ ਉਹ ਸੋਚਣ ਤੇ ਮਜਬੂਰ ਹੋ ਜਾਂਦੀ ਹੈ ਕਿ ਬੇਸ਼ੱਕ ਇਸ ਕਾਇਨਾਤ ਨੂੰ ਚਲਾਉਣ ਵਾਲੀ ਸਿਰਫ ਔਰ ਸਿਰਫ ਰੱਬ ਦੀ ਜ਼ਾਤ ਵਾਹਿਗੁਰੂ, ਉਸ ਤੋਂ ਇਲਾਵਾ ਕੋਈ ਨਹੀਂ ਹੈ। ਇਹ ਕਰਿਸ਼ਮੇ ਉਹੀ ਕਰ ਸਕਦਾ, ਇਸ ਤਰ੍ਹਾਂ ਦੇ ਅਜੂਬੇ ਉਹੀ ਦਿਖਾ ਸਕਦਾ ਹੈਗਾ, ਇਹ ਕਿਸੇ ਦੇ ਹੱਥ 'ਚ ਨਹੀਂ ਹੈ। ਇਸ ਲਈ ਆ ਇਸ ਇਹਨਾਂ ਚੀਜ਼ਾਂ ਨੂੰ ਦੇਖ ਕੇ ਇਨਸਾਨ ਦਾ ਜਿਹੜਾ ਵਾ ਈਮਾਨ ਹੈ ਹੋਰ ਪੁਖਤਾ ਹੋ ਜਾਂਦਾ ਵਾ ਰੱਬ ਦੀ ਜ਼ਾਤ ਦੇ ਉੱਤੇ। ਔਰ ਦੂਸਰਾ ਜਿਹੜਾ ਕਿ ਇਹ ਸਮਝਦੇ ਆ ਕਿ ਸਾਨੂੰ ਸ਼ਾਇਦ ਬਾਬਿਆਂ ਨੇ ਦੇ ਦਿੱਤਾ ਜਾਂ ਸਾਨੂੰ ਅਸੀਂ ਫਲਾਨੀ ਜਗ੍ਹਾ ਤੇ ਗਏ ਉੱਥੇ ਦੇ ਦਿੱਤਾ, ਨਹੀਂ, ਦੇਣ ਵਾਲੀ ਜਿਹੜੀ ਹੈ ਉਹ ਸਿਰਫ ਰੱਬ ਦੀ ਜ਼ਾਤ ਹੈ। ਜਿਹੜੇ ਦੁੱਖ ਸੁੱਖ ਹੈ, ਪਰੇਸ਼ਾਨੀਆਂ, ਤਕਲੀਫਾਂ, ਉਹ ਇਨਸਾਨ ਦੇ ਕਰਮਾਂ ਦੀ ਵਜ੍ਹਾ ਤੋਂ ਉਹਦੇ ਜ਼ਿੰਦਗੀ 'ਚ ਆਉਂਦੀਆਂ ਹੈਗੀਆਂ। ਉਹਨੇ ਜਿਹੜੇ ਮਾੜੇ ਕਰਮ ਕੀਤੇ ਆ ਨਾ, ਉਹ ਦੁੱਖ ਤਕਲੀਫਾਂ ਦੀ ਸ਼ਕਲ 'ਚ ਉਹਨੂੰ ਮਿਲ ਜਾਂਦੇ ਆ, ਤੇ ਜਿਹੜੇ ਚੰਗੇ ਕਰਮ ਕੀਤੇ ਆ ਉਹ ਖੁਸ਼ੀਆਂ ਦੀ ਸ਼ਕਲ 'ਚ ਉਹਨੂੰ ਵਾਪਸ ਮਿਲ ਜਾਂਦੇ ਹੈਗੇ ਆ। ਇਹ ਜੋ ਕੁਛ ਇਨਸਾਨ ਕਰਦਾ ਹੈ ਨਾ, ਉਹੀ ਉਹ ਹਾਸਲ ਕਰ ਲੈਂਦਾ ਹੈਗਾ ਵੈ। ਰੱਬ ਨੇ ਜ਼ਿੰਦਗੀ ਦਾ ਨਿਜ਼ਾਮ ਐਸਾ ਬਣਾਇਆ ਹੈ ਕਿ ਐਸੇ ਹਾਲਾਤ ਵਾਕਿਆਤ ਹੋ ਜਾਂਦੇ ਆ ਕਿ ਇਨਸਾਨ ਸਮਝਦਾ ਕਿ ਸ਼ਾਇਦ ਇਹ ਕਿਸੇ ਫਲਾਨੇ ਦੇ ਕੀਤੇ ਦਾ ਜਿਹੜਾ ਵਾ ਉਹ ਮੇਰੇ ਉੱਤੇ ਸਾਰਾ ਕੁਛ ਮੇਰੇ ਉੱਤੇ ਅਸਰ ਚੱਲਣ ਦਿਆ ਹੈਗਾ ਵਾ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਕੁਛ ਲੋਕ ਉਹਨਾਂ ਨੂੰ ਆ ਕੇ ਕਹਿੰਦੇ ਆ ਕਿ ਸਾਡੇ ਉੱਤੇ ਫਲਾਂ ਨੇ ਜਾਦੂ ਟੋਣਾ ਕਰ ਦਿੱਤਾ, ਤੇ ਉਹ ਕਹਿੰਦੇ ਕਿ ਫਿਰ ਤੁਸੀਂ ਉਹਨਾਂ ਕੋਲ ਜਾ ਕੇ ਆਪਣਾ ਇਲਾਜ ਕਰਵਾਵੋ, ਤੁਹਾਡਾ ਤੇ ਰੱਬ ਤੇ ਯਕੀਨ ਹੀ ਨਹੀਂ ਹੈ, ਤੁਸੀਂ ਤੇ ਉਹ ਲੋਕਾਂ ਨੂੰ ਐਡਾ ਪਾਵਰਫੁਲ ਸਮਝ ਲਿਆ, ਐਡਾ ਤਾਕਤ ਵਾਲਾ ਸਮਝ ਲਿਆ ਕਿ ਉਹ ਤੁਹਾਡੀਆਂ ਜ਼ਿੰਦਗੀਆਂ ਖਰਾਬ ਕਰ ਸਕਦੇ ਆ। ਨਹੀਂ, ਇਹ ਤੁਹਾਡੇ ਮਾੜੇ ਕਰਮ ਹੈ, ਤੁਸੀਂ ਉਹਨਾਂ ਕਰਮਾਂ ਬਾਰੇ ਨਹੀਂ ਇਹ ਸੋਚਦੇ, ਰੱਬ ਕੋਲ ਉਹਨਾਂ ਕਰਮਾਂ ਦੀ ਮਾਫੀ ਨਹੀਂ ਇਹ ਮੰਗਦੇ, ਔਰ ਇਹ ਦੁਆ ਨਹੀਂ ਇਹ ਕਰਦੇ, ਅਰਦਾਸ ਨਹੀਂ ਇਹ ਕਰਦੇ ਕਿ ਅਸੀਂ ਅਗਲੀ ਜ਼ਿੰਦਗੀ 'ਚ ਇਸ ਤਰ੍ਹਾਂ ਦੀਆਂ ਚੀਜ਼ਾਂ ਹੁਣ ਨਹੀਂ ਕਰਾਂਗੇ, ਸਾਨੂੰ ਇਹਨਾਂ ਤੋਂ ਮਾਫੀ ਦੇ ਦੇ, ਤੇ ਉਹ ਤੁਹਾਨੂੰ ਦੁੱਖ ਤਕਲੀਫਾਂ ਤੁਹਾਡੀ ਜ਼ਿੰਦਗੀ 'ਚ ਜਾਂਦੀਆਂ ਰਹਿਣ, ਬਲਕਿ ਅੱਗਿਓਂ ਹੋਰ ਪੁੱਠੀਆਂ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ ਕਿ ਉਹ ਕਦੀ ਕਿਸੇ ਕੋਲ ਦੌੜ, ਕਦੀ ਕਿਸੇ ਕੋਲ ਦੌੜ ਕੇ ਇਹ ਸਾਨੂੰ ਇਹਨਾਂ ਦੁੱਖ ਤਕਲੀਫਾਂ ਤੋਂ ਨਿਜਾਤ ਦਿਲਾ ਦਿਓ। ਤੇ ਜਿਹੜੇ ਪਖੰਡੀ ਹੁੰਦੇ ਆ ਉਹ ਕਹਿੰਦੇ ਹਾਂ ਹਾਂ ਵਾਕਈ ਤੁਹਾਡੇ ਉੱਤੇ ਜਾਦੂ ਕੀਤਾ ਹੈ, ਤੁਹਾਡੇ ਰਿਸ਼ਤੇਦਾਰਾਂ ਨੇ ਕੀਤਾ, ਫਲਾਂ ਨੇ ਕੀਤਾ, ਤੁਸੀਂ ਉਹਦੇ ਬਦਲੇ 'ਚ ਇਹਨਾਂ ਜਿਹੜੀਆਂ ਮੈਂ ਉਹ ਚੀਜ਼ਾਂ ਲਿਆ ਕੇ ਹਦੀਏ ਦੇ ਤੌਰ 'ਤੇ ਦੇਵੋ ਤੇ ਅਸੀਂ ਤੁਹਾਡੇ ਆਪਣੇ ਮੌਕਲਾਂ ਕੋਲੋਂ ਇਹ ਚੀਜ਼ਾਂ ਖਤਮ ਕਰਾ ਦਾਂਗੇ। ਔਰ ਜਦੋਂ ਇਨਸਾਨ ਉਹ ਚੀਜ਼ਾਂ ਦੇ ਦਿੰਦਾ, ਅਸਲ ਦੇ ਵਿੱਚ ਉਹ ਖਤਮ ਪਤਾ ਕਿਸ ਤਰ੍ਹਾਂ ਹੁੰਦੀਆਂ? ਜਦੋਂ ਅਸੀਂ ਜ਼ਕਾਤ ਕੱਢ ਦਈਦੀ ਹੈ, ਹਦੀਆ ਦੇ ਦਈਦਾ ਹੈ, ਇੱਕ ਸਦਕਾ ਕੱਢ ਦਈਦਾ ਹੈਗਾ ਵਾ, ਜਿਸ ਤੋਂ ਬਲਾਵਾਂ ਸਾਡੀਆਂ ਟਲਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ ਵਾ। ਕਿਉਂਕਿ ਜਦੋਂ ਅਸੀਂ ਰੱਬ ਦੀ ਰਾਹ 'ਚ ਖਰਚਣ ਲੱਗ ਪਈਦਾ ਨਾ, ਹਾਲਾਂਕਿ ਉਹ ਜਿਹੜਾ ਸਦਕਾ, ਹਦੀਆ ਜਾਂ ਜਿਹੜੇ ਉਹ ਚੀਜ਼ਾਂ ਹੈਗੀਆਂ ਵਾ ਉਹ ਕਿਸੇ ਜ਼ਰੂਰਤਮੰਦ ਕੋਲ ਨਹੀਂ ਜਾਂਦੀਆਂ ਹੁੰਦੀਆਂ, ਜਾਣ ਤੇ ਪਖੰਡੀਆਂ ਕੋਲ ਦਈ ਹੁੰਦੀਆਂ, ਪਰ ਇਹ ਹੈ ਕਿ ਇਨਸਾਨ ਤੇ ਕੱਢਣ ਦਿਆ ਹੁੰਦਾ ਨਾ, ਔਰ ਕਿਤੇ ਨਾ ਕਿਤੇ ਉਹਦਾ ਇਹ ਦਿਮਾਗ 'ਚ ਜ਼ਰੂਰ ਹੁੰਦਾ ਹੈ, ਖਿਆਲਾਤ 'ਚ ਜ਼ਰੂਰ ਹੁੰਦਾ, ਇਹ ਅਕੀਦਾ ਜ਼ਰੂਰ ਹੁੰਦਾ ਕਿ ਰੱਬ ਮੈਨੂੰ ਇਹਨਾਂ ਦੇ ਇਵਜ਼ ਮਾਫ ਕਰ ਦੇ, ਮੇਰੀਆਂ ਜਿਹੜੀਆਂ ਮੈਂ ਉਹ ਪਰੇਸ਼ਾਨੀਆਂ ਦੂਰ ਕਰ ਦੇ, ਔਰ ਇਨਸਾਨਾਂ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ। ਔਰ ਅਸੀਂ ਸਮਝਣ ਲੱਗ ਪਈਦਾ ਕਿ ਫਲਾਨਾ ਬਾਬਾ ਬੜਾ ਕਾਮਲ ਹੈ, ਉਹਨੇ ਸਾਨੂੰ ਜੀ ਇਹ ਇੱਥੋਂ ਸ਼ਿਫਾ ਮਿਲ ਗਈ, ਸਾਨੂੰ ਦੁੱਖ ਤਕਲੀਫਾਂ ਖਤਮ ਹੋ ਗਈਆਂ। ਨਾ ਸਿਰਫ ਅਸੀਂ ਉਸ ਕੰਮ ਤੱਕ ਰਹੀਦਾ, ਬਲਕਿ ਅੱਗੇ ਲੋਕਾਂ ਨੂੰ ਇਹ ਜਿਹੜੀ ਇਨਫੋਰਮੇਸ਼ਨ ਦੇਣੀ ਸ਼ੁਰੂ ਕਰ ਦਈਦੀ ਕਿ ਤੁਸੀਂ ਵੀ ਜਾਵੋ ਉਸ ਬਾਬੇ ਕੋਲ, ਉਹ ਬੜਾ ਪਹੁੰਚਿਆ ਹੋਇਆ। ਉਹ ਹਾਲਾਂਕਿ ਉਹ ਪਹੁੰਚਿਆ ਹੋਇਆ ਨਹੀਂ ਹੈ।
ਅਸੀਂ ਆਪਣੇ ਕਰਮ ਸਹੀ ਕਰਨੇ ਸ਼ੁਰੂ ਕਰ ਦਿੱਤੇ। ਬਾਬੇ ਨੇ ਸਾਨੂੰ ਕਿਹਾ ਕਿ ਤੁਸੀਂ ਕਿਸੇ ਨਾਲ ਮੰਦਾ ਚੰਗਾ ਨਹੀਂ ਹੁਣ ਬੋਲਣਾ, ਤੁਸੀਂ ਰੱਬ ਕੋਲੋਂ ਪੰਜ ਟਾਈਮ ਨਮਾਜ਼ ਪੜ੍ਹਨੀ ਹੈ, ਤੁਸੀਂ ਅਰਦਾਸ ਕਰਨੀ ਹੈ, ਤੁਸੀਂ ਕਥਾ ਕੀਰਤਨ ਸੁਣਨਾ ਹੈ ਤੇ ਤੁਹਾਡੇ ਕੰਮ ਜਿਹੜੇ ਸਿੱਧੇ ਹੋ ਜਾਣਗੇ। ਜਦੋਂ ਅਸੀਂ ਉਹ ਨੀਅਤਨ ਚੀਜ਼ਾਂ ਸਹੀ ਕਰਨੀਆਂ ਸ਼ੁਰੂ ਕਰ ਦਈਦੀਆਂ ਨਾ, ਤੇ ਰੱਬ ਸਾਡੇ ਤੇ ਮਿਹਰ ਕਰਨੀ ਸ਼ੁਰੂ ਕਰ ਦਿੰਦਾ, ਔਰ ਅਸੀਂ ਫਿਰ ਹੋਰ ਜਿਹੜਾ ਉਸ ਤੋਂ ਬਾਅਦ ਉਲਟਾ ਕੰਮ ਕਰੀਦਾ ਹੈ ਨਾ, ਉਹ ਰੱਬ ਦਾ ਹੋਰ ਸ਼ੁਕਰ ਅਦਾ ਕਰੀਏ ਕਿ ਸ਼ੁਕਰ ਹੈ ਤੂੰ ਸਾਨੂੰ ਸਿੱਧੇ ਰਾਹ ਤੇ ਪਾਤਾ। ਅਸੀਂ ਉਸ ਬਾਬੇ ਦੇ ਦੁਆਲੇ ਹੋ ਜਾਈਦਾ ਕਿ ਬਾਬੇ ਨੇ ਸਾਰਾ ਕਮਾਲ ਦਿਖਾਇਆ, ਬਾਬਾ ਹੀ ਜੋ ਕੁਛ ਹੈ ਬਾਬਾ ਹੀ ਹੈ, ਬਾਬਾ ਬੜਾ ਪਹੁੰਚਿਆ ਹੋਇਆ ਵੈ। ਔਰ ਫਿਰ ਸਾਨੂੰ ਉਸ ਸ਼ਿਰਕ ਦੀ ਵਜ੍ਹਾ ਤੋਂ ਸਾਨੂੰ ਫਿਰ ਸਜ਼ਾਵਾਂ ਜਿਹੜੀਆਂ ਮਿਲਣੀਆਂ ਸ਼ੁਰੂ ਹੋ ਜਾਂਦੀਆਂ, ਔਰ ਅਸੀਂ ਫਿਰ ਸਮਝੀਦਾ ਕਿ ਦੇਖਿਆ ਅਸੀਂ ਬਾਬੇ ਕੋਲ ਜਾਣਾ ਨਹੀਂ, ਬੰਦ ਕਰ ਦਿੱਤਾ, ਇਸ ਲਈ ਸਾਨੂੰ ਫਿਰ ਤਕਲੀਫਾਂ ਪਰੇਸ਼ਾਨੀਆਂ ਆਉਣ ਚਾਹੀਦੀ, ਔਰ ਫਿਰ ਉਹੀ ਕੰਮ ਸ਼ੁਰੂ ਕਰਦੇ, ਔਰ ਇਸੇ ਤਰ੍ਹਾਂ ਜ਼ਿੰਦਗੀ ਜਿਹੜੀ ਹੈ ਗੁਜ਼ਾਰ ਦੇਈਦੀ ਹੈਗੀ ਹੈ। ਜਦ ਕਿ ਅਗਰ ਪੁਖਤਾ ਯਕੀਨ ਦੇ ਨਾਲ ਰੱਬ ਨੂੰ ਬੁਲਾਇਆ ਜਾਵੇ, ਰੱਬ ਨੂੰ ਪੁਕਾਰਿਆ ਜਾਵੇ ਨਾ, ਤੇ ਰੱਬ ਅੰਨ੍ਹਿਆਂ ਨੂੰ ਵੀ ਨੂਰ ਦੇ ਦਿੰਦਾ। ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਉਹ ਜਿਹੜੀ ਦੱਸਿਆ ਕਿ ਉਹ ਜਿਹੜਾ ਕਥਾ ਕੀਰਤਨ ਸੁਣਦਾ ਸੀਗਾ ਔਰ ਪੂਰੇ ਯਕੀਨ ਦੇ ਨਾਲ ਉਹਨੇ ਕਥਾ ਕੀਰਤਨ ਜਿਹੜਾ ਕਰਨਾ ਸ਼ੁਰੂ ਕਰ ਦਿੱਤਾ ਬਾਰਾਂ ਵਜੇ ਤੋਂ ਲੈ ਕੇ ਸੁਬਾਹ ਤੱਕ। ਔਰ ਫਿਰ ਇਹ ਉੱਤੇ ਕਰਮ ਹੋਈ, ਇਹ ਰਹਿਮਤ ਹੋਈ ਕਿ ਉਹਨੂੰ ਸਨੋਵਰ ਵੀ ਨਜ਼ਰ ਆਉਣ ਲੱਗ ਪਿਆ, ਉਹਨੂੰ ਦਰਬਾਰ ਸਾਹਿਬ ਦੇ ਵੀ ਦਰਸ਼ਨ ਹੋਣ ਲੱਗ ਪਏ, ਕਿਉਂਕਿ ਉਹਨੂੰ ਪਤਾ ਸੀਗਾ, ਉਹਨੇ ਡਾਕਟਰੀ ਇਲਾਜ ਕਰਵਾ ਲਿਆ ਸੀ, ਉਹਨੂੰ ਉਹ ਨਹੀਂ ਉਹ ਤੋਂ ਸ਼ਿਫਾ ਮਿਲੀ, ਤੇ ਫਿਰ ਉਹਨੇ ਰੱਬ ਨਾਲ ਲੌ ਲਾ ਲਈ। ਔਰ ਦੇਖੋ ਰੱਬ ਨੇ ਕਰਿਸ਼ਮਾ ਕਰਕੇ ਦਿੱਤਾ, ਅਜੂਬਾ ਕਰ ਦਿੱਤਾ। ਇਹ ਰੱਬ ਦੀ ਜ਼ਾਤ ਹੀ ਸਿਰਫ ਕਰ ਸਕਦੀ ਹੈ, ਕੋਈ ਮਨੁੱਖ ਤਾਕਤ ਨਹੀਂ ਰੱਖਦਾ ਹੈਗਾ। ਬਸ ਅਸੀਂ ਆਪਣੇ ਹਰ ਕੰਮ 'ਚ, ਆਪਣੀ ਹਰ ਦੁੱਖ ਤਕਲੀਫ 'ਚ ਰੱਬ ਨੂੰ ਪੁਕਾਰੀਏ। ਅਗਰ ਕੋਈ ਦੁੱਖ ਤਕਲੀਫ ਆਉਂਦੀ ਹੈ ਤੇ ਤਾਂ ਵੀ ਰੱਬ ਨੂੰ ਪੁਕਾਰੀਏ ਔਰ ਮਾਫੀ ਮੰਗੀਏ ਕਿ ਪਤਾ ਨਹੀਂ ਕਿਹੜਾ ਜਾਣੇ ਅਣਜਾਣੇ 'ਚ ਐਸਾ ਕਰਮ ਹੋ ਗਿਆ ਜਿਹਦੀ ਸਾਨੂੰ ਸਜ਼ਾ ਮਿਲਣ ਡਈ ਹੈ। ਔਰ ਅਗਰ ਕੋਈ ਖੁਸ਼ੀਆਂ ਮਿਲਣ ਡਈਆਂ, ਸਕੂਨ ਮਿਲਣ ਡਿਆ, ਤੇ ਉਸ 'ਤੇ ਵੀ ਰੱਬ ਦਾ ਸ਼ੁਕਰ ਅਦਾ ਕਰੀਏ ਕਿ ਸਾਨੂੰ ਉਹ ਤੌਫੀਕ ਜਿਹੜੀ ਹੈ ਚੰਗੇ ਕੰਮਾਂ ਦੀ ਦੇਈ ਰੱਖੇ ਤਾਂ ਕਿ ਸਾਡੀਆਂ ਖੁਸ਼ੀਆਂ ਸਕੂਨ ਬਰਕਰਾਰ ਰਹੇ। ਵੀਰੋ, ਤੁਹਾਨੂੰ ਕਥਾ ਕੈਂਦੀ ਲੱਗੀ ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।